ਕਰਨ ਔਜਲਾ ਦਾ ਵੀ ਗਾਣਾ ਆ ਰਿਹਾ ਹੈ ਮੇਰੇ ਤੇ ਇੱਕ ਅੰਧੀ ਗੱਲ ਹੈਗੀ ਹੈ ਕਿ ਜਿਹੜੀ ਅੱਜਕਲ ਸਿੰਗਰ ਨੇ ਉਹਨਾਂ ਦੀ ਜਿਹੜੀ ਲਫ਼ਜ਼ਾਂ ਦੀ ਚੋਣ ਹੈ ਭਾਸ਼ਾ ਦੇਖਣ ਦੀ ਜਾਂ ਆਪਣੇ ਸੱਭਿਆਚਾਰ ਨੂੰ ਵੀ ਨਾ ਅਨਦੇਖਾ ਕਰਨਾ ਇਸ ਤਰੀਕੇ ਦੇ ਜਿਹੜੇ ਗਾਣੇ ਨੇ ਇਸ ਯੂਜ਼ ਹੋ ਰਹੇ ਨੇ ਆਪਣੇ ਪੰਜਾਬੀ ਲੈਂਗੁਏਜ ਨੂੰ ਲੈ ਕੇ ਉਸ ਸਟੇਜਾਂ ਉੱਤੇ ਜਦੋਂ ਚੜ੍ਹਦੇ ਹਾਂ ਤਾਂ ਸਭ ਤੋਂ ਪਹਿਲਾਂ ਇਹ ਕਹਿੰਦੇ ਨੇ ਕਿ ਮੈਂ ਆਪਣੀ ਮਾਂ ਨਾਲ ਬਹੁਤ ਪਿਆਰ ਕਰਦਾ ਮੇਰੀ ਮਾਂ ਦਾ ਬਹੁਤ ਯੋਗਦਾਨ ਹੈ ਇਹ ਦੇ ਅੰਦਰ ਔਰ ਸੇਮ ਟਾਈਮ ਉਹ ਬਾਹਲੇ ਗਾਣਾ ਵੀ ਕੱਢਦੇ ਨੇ ਉੱਥੇ ਇਹੋ ਜਿਹੇ ਗਾਣੇ ਜਿਹੜੇ ਨੇ ਇਹੋ ਜਿਹੇ ਲਫ਼ਜ਼ ਜਿਹੜੇ ਨੇ ਯੂਜ਼ ਕਰਨਾ ਇਹ ਸਾਡੇ ਛੋਟੇ ਬੱਚਿਆਂ ਦੇ ਉੱਤੇ ਵੀ ਬਹੁਤ ਗਲਤ ਅਸਰ ਪਾ ਰਿਹਾ ਮੈਂ ਖੁਦ ਇੱਕ ਜਗ੍ਹਾ ਤੇ ਬੈਠੀ ਸੀ ਫੈਮਿਲੀ ਦੇ ਨਾਲ ਅਸੀਂ ਸੁਣਿਆ ਅਸੀਂ ਮੈਂ ਪਹਿਲੀ ਵਾਰੀ ਸੁਣਿਆ ਸੀ ਗਾਣਾ ਸਾਨੂੰ ਯਕੀਨ ਨਹੀਂ ਸੀ ਹੁੰਦਾ ਕਿ ਇਹੋ ਜਿਹੇ ਲਫ਼ਜ਼ ਯੂਜ਼ ਕੀਤੇ ਗਏ ਨੇ ਕਾਰਵਾਈ ਇਹ ਹੈ ਕਿ ਅਸੀਂ ਇਹਨਾਂ ਨੂੰ ਗਿਆਤਰੀ ਕੋ ਸੱਦਿਆ ਆਇਆ ਇੱਥੇ ਮੈਨੂੰ ਇਹ ਵੀ ਪਤਾ ਹੈ ਕਿ ਉਹ ਅਜੇ ਇੰਡੀਆ 'ਚ ਨਹੀਂ ਹੈ ਇਸ ਟਾਈਮ ਉਹ ਵੀ ਇੰਡੀਆ 'ਚ ਨਹੀਂ ਹੈ ਲੇਕਿਨ ਮੈਂ ਬੀਓਆਈ ਨੂੰ ਵੀ ਲਿਖਿਆ ਡੀਜੀਪੀ ਸਾਹਿਬ ਨੂੰ ਵੀ ਲਿਖਿਆ ਹੈ ਸਰ ਕਿ ਇਹਨਾਂ ਦੇ ਨਾਲ ਕੰਟੈਕਟ ਕਰਕੇ ਇਹਨਾਂ ਦੀ ਐਕਸਪਲਨੇਸ਼ਨ ਲਈਤੀ ਜਾਵੇ ਔਰ ਇਹਨਾਂ ਨੂੰ ਹਾਜ਼ਰ ਕੀਤਾ ਜਾਵੇ ਦੇਖੋ ਜੀ ਬੇਖ਼ਿਆਲ ਗਾਣੇ ਤਾਂ ਸਭੇ ਸੁਣ ਲੈ ਰਹੇ ਨੇ ਇਸ ਟਾਈਮ ਦੇ ਠੀਕ ਹੈ ਔਰ ਹਰੀ ਸਿੰਘ ਦਾ ਗਾਣਾ ਤਾਂ ਥੋੜਾ ਜਿਹਾ ਪੁਰਾਣਾ ਵੀ ਹੋ ਗਿਆ ਜਿਹਦੇ ਤਿੰਨ ਨਾਲੋਂ ਜ਼ਿਆਦਾ ਵਵਲ ਹੋ ਗਿਆ ਹੈ ਹੁਣ ਕਰਨ ਔਜਲਾ ਦਾ ਵੀ ਗਾਣਾ ਹੈ ਮੇਰੇ ਤੇ ਇਹ ਕਹਿੰਦੀ ਗੱਲ ਹੈਗੇ ਕਿ ਜਿਹੜੀ ਅੱਜਕੱਲ ਸਿੰਗਰ ਨੇ ਉਹਨਾਂ ਦੀ ਜਿਹੜੀ ਲਫ਼ਜ਼ਾਂ ਦੀ ਚੋਣ ਹੈ ਭਾਸ਼ਾ ਦੇਖਣ ਦੀ ਜਾਂ ਆਪਣੇ ਸੱਭਿਆਚਾਰ ਨੂੰ ਵੀ ਨਾ ਅਣਦੇਖਾ ਕਰਨਾ ਇਸ ਤਰੀਕੇ ਦੇ ਜਿਹੜੇ ਗਾਣੇ ਨੇ ਇਸ ਯੂਜ਼ ਹੋ ਰਹੇ ਨੇ ਆਪਣੇ ਪੰਜਾਬੀ ਲੈਂਗੁਏਜ ਨੂੰ ਲੈ ਕੇ ਜਦ ਕਿ ਉਹ ਸਟੇਜਾਂ ਦੇ ਉੱਤੇ ਜਦੋਂ ਚੜਦੇ ਨੇ ਤਾਂ ਸਭ ਤੋਂ ਪਹਿਲਾਂ ਇਹ ਕਹਿੰਦੇ ਨੇ ਕਿ ਮੈਂ ਆਪਣੀ ਮਾਂ ਨਾਲ ਬਹੁਤ ਪਿਆਰ ਕਰਦਾ ਮੇਰੀ ਮਾਂ ਦਾ ਬਹੁਤ ਯੋਗਦਾਨ ਹੈ ਇਹਦੇ ਅੰਦਰ ਔਰ ਸੇਮ ਟਾਈਮ ਉਹ ਮਾਂ ਦੀਆਂ ਗੱਲਾਂ ਵੀ ਕੱਢਦੇ ਨੇ ਉੱਥੇ ਇਹੋ ਜਿਹੇ ਗਾਣੇ ਜਿਹੜੇ ਨੇ ਇਹੋ ਜਿਹੇ ਲਫ਼ਜ਼ ਜਿਹੜੇ ਨੇ ਯੂਜ਼ ਕਰਨਾ ਇਹ ਸਾਡੇ ਛੋਟੇ ਬੱਚਿਆਂ ਦੇ ਉੱਤੇ ਵੀ ਬਹੁਤ ਗਲਤ ਅਸਰ ਪਾ ਰਿਹਾ ਮੈਂ ਖੁਦ ਇੱਕ ਜਗ੍ਹਾ ਤੇ ਬੈਠੀ ਸੀ ਫੈਮਿਲੀ ਦੇ ਨਾਲ ਅਸੀਂ ਸੁਣਿਆ ਮੈਂ ਪਹਿਲੀ ਵਾਰੀ ਸੁਣਿਆ ਸੀ ਗਾਣਾ ਸਾਨੂੰ ਯਕੀਨ ਨਹੀਂ ਸੀ ਹੁੰਦਾ ਕਿ ਇਹੋ ਜਿਹੇ ਲਫ਼ਜ਼ ਯੂਜ਼ ਕੀਤੇ ਗਏ ਨੇ ਜਦੋਂ ਗਾਣਾ ਚੱਲ ਰਿਹਾ ਸੀ ਜਿਹੜੇ ਸਾਡੇ 7-8 ਸਾਲ ਦੇ ਬੱਚੇ ਸੀ ਉਹਨਾਂ ਨੇ ਪਿੱਛੇ ਪਿੱਛੇ ਰਿਪੀਟ ਕਰਨਾ ਸ਼ੁਰੂ ਕਰ ਦਿੱਤਾ ਜਦੋਂ ਉਹਨਾਂ ਨੂੰ ਡਾਂਟਿਆ ਕਿ ਵੀ ਇਹ ਗਾਣੇ ਦਾ ਇਹ ਵਰਡ ਨਹੀਂ ਯੂਜ਼ ਕਰਨਾ ਉਹ ਕਹਿੰਦੇ ਸਾਨੂੰ ਮਤਲਬ ਦੱਸੋ ਇਹਦਾ ਕੀ ਹੈ ਕੀ ਮਤਲਬ ਸਮਝਾ ਸਕਦੇ ਹੋ ਤੁਸੀਂ ਜਿਹੜੇ ਸਿੰਗਰ ਹੁੰਦੇ ਨੇ ਨਾ ਉਹ ਤਾਂ ਸਾਡੇ ਸਮਾਜ ਦੇ ਅੰਦਰ ਆਪਣੇ ਗਾਣਿਆਂ ਦੇ ਪ੍ਰਤੀ ਬਹੁਤ ਡੂੰਗਾ ਅਸਰ ਛੱਡਦੇ ਨੇ ਇਹ ਕਲੀ ਐਂਟਰਟੇਨਮੈਂਟ ਨਹੀਂ ਹੁੰਦੀ ਉਹ ਤੁਹਾਨੂੰ ਪੂਰੇ ਸਮਾਜ ਦਾ ਸ਼ੀਸ਼ਾ ਦਿਖਾਉਂਦੇ ਨੇ ਕਿ ਕਿਸ ਤਰੀਕੇ ਦੇ ਨਾਲ ਸਾਡੇ ਸਮਾਜ ਦੇ ਅੰਦਰ ਕੰਮ ਹੋ ਰਹੇ ਨੇ ਜਾਂ ਕਮੀ ਆ ਜਾਂ ਪੇਸ਼ੀ ਆ ਮਗਰ ਇਸ ਤਰੀਕੇ ਨੂੰ ਜੇ ਤੁਸੀਂ ਕਹਿੰਦੇ ਕਿ ਅਸੀਂ ਤਾਂ ਬਾਹਰ ਰਹਿੰਦੇ ਹਾਂ ਉੱਥੇ ਤਾਂ ਇਹੋ ਜੀ ਲੈਂਗੁਏਜ ਯੂਜ਼ ਕੀਤੀ ਜਾਂਦੀ ਇਹਦਾ ਤਾਂ ਕੋਈ ਕੋਈ ਅਸਰ ਨਹੀਂ ਹੋਣਾ ਚਾਹੀਦਾ ਫਿਰ ਤੁਸੀਂ ਇਹ ਗਾਣੇ ਉਸ ਲੈਂਗੁਏਜ ਚ ਗਾਓ ਉਹ ਧਰਤੀ ਉਹ ਯੂਜ਼ ਕਰੋ ਨਾ ਕਿ ਪੰਜਾਬ ਦੀ ਧਰਤੀ ਯੂਜ਼ ਕਰੋਗੇ ਪੰਜਾਬੀ ਬੰਦੇ ਯੂਜ਼ ਕਰੋਗੇ ਪੰਜਾਬੀ ਪਿੰਡ ਯੂਜ਼ ਕਰੋਗੇ ਮਾਵਾ ਪੈਣ ਦੇ ਰਿਸ਼ਤੇ ਯੂਜ਼ ਕਰੋਗੇ ਲੇਕਿਨ ਮਾਰਿਆ ਗਾਣਾ ਕੱਢੋਗੇ ਮੈਨੂੰ ਤਾਨੂੰ ਕੀ ਲੱਗਦਾ ਕਿ ਇਹ ਜਿਹੜਾ ਕਿਉਂ ਕੀਤਾ ਜਾਂਦਾ ਮਾਵਾ ਪੈਣਾ ਦੀਆਂ ਇਸ ਦਾ ਕਿਉਂ ਸ਼ਾਮਿਆ ਜਾਂਦੀ ਹੈ ਇਸ ਗਾਣੇ ਦੇ ਜ਼ਰੀਏ ਜੋ ਫੇਮ ਅਸਲ ਕਰਨਾ ਚਾਹੁੰਦੇ ਬਿਲਕੁਲ ਹੁੰਦਾ ਜੀ ਜੋ ਕਿ ਜਿੰਨੀ ਲੱਚਰ ਦੇ ਗਾਣੇ ਦੇ ਅੰਦਰ ਓਨੇ ਹੀ ਜ਼ਿਆਦਾ ਉਹਨਾਂ ਦੇ ਵਿਊਜ਼ ਨੇ ਅਗਰ ਤੁਸੀਂ ਦੇਖਿਆ ਜਾਵੇ ਤਾਂ ਮਿਲੀਅਨਸ ਵਿਊਜ਼ ਨੇ ਮੈਂ ਇਹ ਕਹਿੰਨੀ ਹੈ ਕਿ ਸਵਾਜ ਦੇ ਅੰਦਰ ਸਾਡੇ ਨਾਲ ਆਪਣੇ ਵੀ ਸਾਡੇ ਪ੍ਰਤੀ ਵੀ ਇੱਕ ਜ਼ਿੰਮੇਵਾਰੀ ਬਣਦੀ ਹੈ ਸਭ ਦੀ ਇਹ ਇਕੱਲੀ ਵਿਮਨ ਕਮਿਸ਼ਨ ਦੀ ਬੇ ਜ਼ਿੰਮੇਵਾਰੀ ਨਹੀਂ ਹੈ ਕਿ ਕੋਈ ਅਜਿਹਾ ਕੋਈ ਗਾਣਾ ਆ ਗਿਆ ਜਾਂ ਕੋਈ ਅਜਿਹਾ ਜੀ ਭਾਸ਼ਾ ਯੂਜ਼ ਕਰਦਾ ਤੇ ਉਹਦੇ ਤੇ ਸਿਮੋਟੋ ਲੈ ਕੇ ਉਹਨਾਂ ਨੂੰ ਨੋਟਿਸ ਦਿੱਤਾ ਜਾਵੇ ਹਰ ਇੱਕ ਜੋ ਪੰਜਾਬ ਦੇ ਨੇ ਪੰਜਾਬੀ ਆ ਅਸੀਂ ਉਹਨਾਂ ਦੀ ਜ਼ਿੰਮੇਵਾਰੀ ਹੈ ਕਿ ਜੇ ਤੁਸੀਂ ਇਹ ਅਸੀਂ ਲੱਚਰਤਾ ਜਾਂ ਅਸੀਂ ਲਫੰਗੀ ਭਾਸ਼ਾ ਸੁਣਦੇ ਹੋ ਤੁਹਾਡੀ ਜ਼ਿੰਮੇਵਾਰੀ ਬਣਦੀ ਹੈ ਆਵਾਜ਼ ਚੱਕਣਾ ਉਹਦੇ ਅਗੇਂਸਟ ਤੁਹਾਨੂੰ ਲੱਗਦਾ ਕਿ ਮਿਲੀਅਨ ਵਿਊਜ਼ ਤੇ ਤੁਸੀਂ ਗੱਲ ਕੀਤੀ ਹੈ ਲੋਕ ਦੇਖਦੇ ਨੇ ਤਾਂ ਮਿਲੀਅਨ ਵਿਊਜ਼ ਉਹਦੇ ਲਈ ਲੋਕ ਕਿੰਨੇ ਕੇ ਜ਼ਿੰਮੇਵਾਰ ਹੈ ਅਬਸਲੂਟ 100% 100% ਮੈਂ ਅੱਜ ਆਪਣੇ ਬੱਚੇ ਨੂੰ ਕਹਿ ਰਹੀ ਆ ਕਿ ਇਹ ਗਾਣਾ ਨਹੀਂ ਸੁਣਨਾ ਜੇ ਆਸੀਂ ਸਭ ਕਹਿੰਨੇ ਆ ਕਿ ਆਪਣੇ ਬੱਚਿਆਂ ਨੂੰ ਇਹ ਗਾਣੇ ਨਹੀਂ ਸੁਣਨੇ ਕਿਉਂਕਿ ਉਹਦੇ ਚ ਇਹੋ ਜਿਹੇ ਗਾਣੇ ਸਾਡੇ ਚ ਹੋਰ ਵੀ ਬਹੁਤ ਅੱਛੇ ਸਿੰਗਰ ਨੇ ਜਿਹੜੇ ਬਹੁਤ ਵਧੀਆ ਜਿਹੜੇ ਨੇ ਗਾਣੇ ਗਾਉਂਦੇ ਨੇ ਜਿਹੜੇ ਕਿ ਸਾਡੀ ਭਾਸ਼ਾ ਨੂੰ ਉੱਤੇ ਚੱਕਦੇ ਨੇ ਸਾਡੇ ਸੱਭਿਆਚਾਰ ਨੂੰ ਸਾਡੇ ਕਲਚਰ ਨੂੰ ਉੱਤੇ ਚੱਕਦੇ ਨੇ ਉਹ ਹੈ ਤੁਸੀਂ ਇਹੋ ਜਿਹੇ ਗਾਣਾ ਬਹੁਤ ਵਧੀਆ ਤੁਸੀਂ ਬਣਾਉਨੇ ਹੋ ਬੜੇ ਅੱਛੇ ਸੀਨਸ ਯੂਜ਼ ਕਰਦੇ ਹੋ ਲੇਕਿਨ ਇਹੋ ਜਿਹੇ ਲੈਂਗੁਏਜ ਵਿੱਚ ਇਨਸਰਟ ਕਰਕੇ ਤੁਸੀਂ ਸੋਚਦੇ ਹੋ ਕਿ ਸਾਨੂੰ ਵਿਊਜ਼ ਬਹੁਤ ਜ਼ਿਆਦਾ ਆਣਗੇ ਇਹ ਗੱਲ ਬਹੁਤ ਗਲਤ ਹੈ ਇਹਦੇ ਉੱਤੇ ਲਟਪਾਣ ਦੀ ਬਹੁਤ ਜ਼ਰੂਰ ਮੈਂ ਕਰਨਾ ਚਾਹੁੰਦਾ ਇਹ ਗਾਣਾ ਗਾਇਆ ਤੋਂ ਉਸ ਤੋਂ ਬਾਅਦ ਔਰਤਾਂ ਪ੍ਰਤੀ ਇਹ ਜੀ ਆਪਣੀ ਸੋਚ ਰੱਖਦੇ ਨੇ ਇਸ ਸਭ ਦੋਨਾਂ ਨੇ ਬਰਤੇ ਇੱਕ ਪਾਸੇ ਮਾਂ ਦੇ ਨਾਂ ਤੇ ਗਾਣਾ गा ਰਹੇ ਨੇ ਦੂਜੇ ਪਾਸੇ ਔਰਤਾਂ ਪ੍ਰਤੀ ਇਹ ਜੀ ਸਭ ਤੇ ਵਰਤੇ ਮੈਂ ਹੁਣੇ ਇਹੀ ਗੱਲ ਕਹੀ ਹੈ ਠੀਕ ਹੈ ਨਾ ਜਦੋਂ ਤੁਸੀਂ ਸਭ ਤੋਂ ਪਹਿਲਾਂ ਦੀ ਇੰਟਰਵਿਊ ਜਿਹਦੀ ਵੀ ਸੁਣ ਲੋਗੇ ਉਹ ਕਹੇਗਾ ਜੀ ਮੈਂ ਆਪਣੀ ਮਾਂ ਨੂੰ ਬਹੁਤ ਪਿਆਰ ਕਰਦਾ ਆਪਣੀ ਮਾਂ ਦੇ ਬਿਨਾਂ ਮੇਰੀ ਜ਼ਿੰਦਗੀ ਜੇ ਮੈਂ ਇੱਥੇ ਤੱਕ ਪਹੁੰਚਿਆ ਮੈਂ ਆਪਣੀ ਮਾਂ ਦੀ ਵਜ੍ਹਾ ਤੋਂ ਪਹ ਤੁਸੀਂ ਇੱਕ ਔਰਤ ਨੇ ਔਰਤ ਦੇ ਪਿੱਛੇ ਮਤਲਬ ਇੱਕ ਔਰਤ ਨੂੰ ਗਾਲ ਕੱਢ ਰਹੀ ਉਸ ਔਰਤ ਦਾ ਦਰਜਾ ਤੁਸੀਂ ਇਹ ਦਿਖਾਇਆ ਕਿ ਸਾਡੀ ਗਾਣੇ ਦੇ ਅੰਦਰ ਸਾਡੀ ਕਮਾਈ ਦੇ ਅੰਦਰ ਜਿਹੜੀ ਹੈ ਅਸੀਂ ਔਰਤ ਨੂੰ ਨੀਚਾ ਦਿਖਾਉਣਾ ਤਾਂ ਸਾਡੀ ਅੱਗੇ ਕਮਾਈ ਹੁੰਦੀ ਹੈ ਅੱਗੇ ਜਾ ਕੇ ਇਹ ਗੱਲ ਬਿਲਕੁਲ ਬਰਦਾਸ਼ਤ ਨਹੀਂ ਹੋਊਗੀ ਸਾਡੀ ਗੁਰੂ ਪੀਰਾਂ ਦੀ ਧਰਤੀ ਹੈ ਸਾਡਾ ਕਲਚਰ ਬਹੁਤ ਰਿਚ ਇਸ ਚੀਜ਼ ਨੂੰ ਨਹੀਂ ਬਰਦਾਸ਼ਤ ਕੀਤਾ ਜਾਏਗਾ ਸਾਡੇ ਦੇ ਗੁਰੂਆਂ ਨੇ ਔਰਤ ਨੂੰ ਇੱਕ ਰੱਬ ਦਾ ਰੂਪ ਮੰਨਿਆ ਹੈ ਤੇ ਉਸ ਚੀਜ਼ ਨੂੰ ਜਿਹੜੀ ਹੈ ਇਹ ਬਹੁਤ ਜ਼ਿਆਦਾ ਗਲਤ ਚੀਜ਼ ਹੈ ਇਹਦੇ ਉੱਤੇ ਢਲ ਪਾਣੀ ਬੜੀ ਬੜੀ ਕੀ ਹੋ ਰਹੀ ਹੈ ਕੀ ਕਰ ਰਹੀ ਹੈ ਕਾਰਵਾਈ ਇਹ ਹੈਗੀ ਹੈ ਕਿ ਕਾਰਵਾਈ ਇਹ ਹੈ ਕਿ ਅਸੀਂ ਇਹਨਾਂ ਨੂੰ 113 ਨੂੰ ਸੱਦਿਆ ਆਇਆ ਇੱਥੇ ਮੈਨੂੰ ਇਹ ਵੀ ਪਤਾ ਹੈ ਕਿ ਉਹ ਇੰਡੀਆ 'ਚ ਨਹੀਂ ਹੈ ਇਸ ਟਾਈਮ ਦੋਵੇਂ ਇੰਡੀਆ 'ਚ ਨਹੀਂ ਹੈ ਲੇਕਿਨ ਮੈਂ ਬੀਓਆਈ ਨੂੰ ਵੀ ਲਿਖਿਆ ਡੀਜੀਪੀ ਸਾਹਿਬ ਨੂੰ ਵੀ ਲਿਖਿਆ ਇਸ ਦਾ ਕਿ ਇਹਨਾਂ ਦੇ ਨਾਲ ਕੰਟੈਕਟ ਕਰਕੇ ਇਹਨਾਂ ਦੀ ਐਕਸਪਲੇਨੇਸ਼ਨ ਲਿੱਤੀ ਜਾਵੇ ਅਰੇ ਇਹਨਾਂ ਨੂੰ ਹਾਜ਼ਰ ਕੀਤਾ ਜਾਵੇ ਮੈਮ